ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Navjot Singh Sidhu ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਬਿਲਕੁਲ ਉਹ ਸਾਇਲੈਂਟ ਰਹੇ, ਨਾ ਹੀ ਉਹਨਾਂ ਨੇ ਚੋਣ ਪ੍ਰਚਾਰ ਦੇ ਵਿੱਚ ਹਿੱਸਾ ਲਿਆ, ਕਿਉਂਕਿ ਉਹਨਾਂ ਦੀ ਧਰਮ ਪਤਨੀ ਇੱਕ ਕ੍ਰਿਟੀਕਲ ਸਿਚੁਏਸ਼ਨ ਯਾਨੀ ਕਿ ਕੈਂਸਰ ਤੋਂ ਪੀੜਤ ਹੈ, ਉਸ ਦਾ ਇਲਾਜ ਚੱਲ ਰਿਹਾ ਹੈ। ਉਸ ਦੇ ਇਲਾਜ ਵਾਸਤੇ ਪੈਸੇ ਮੁਹੱਈਆ ਕਰਾਉਣ ਲਈ Navjot Singh Sidhu ਨੇ ਆਈਪੀਐਲ ਦੇ ਵਿੱਚ ਫਿਰ ਦੁਬਾਰਾ ਜਿਹੜੀ ਕਮੈਂਟਰੀ ਸ਼ੁਰੂ ਕੀਤੀ। ਜੇ ਗੱਲ ਕਰੀਏ Navjot Singh Sidhu ਦੇ ਸਿਆਸੀ ਕੈਰੀਅਰ ਬਾਰੇ, ਉਹਨਾਂ ਦੀ ਜਿਹੜੀ ਛਵੀ ਹੈ ਉਹ ਬਿਲਕੁਲ ਬੇਦਾਗ ਹੈ। ਬੋਲ ਉਹ ਜ਼ਰੂਰ ਜ਼ਿਆਦਾ ਲੈਂਦੇ ਨੇ, ਆਊਟ ਆਫ ਕੰਟਰੋਲ ਉਹ ਜ਼ਰੂਰ ਹੋ ਜਾਂਦੇ ਨੇ, ਲੇਕਿਨ ਜੇ ਪੰਜਾਬ ਦੇ ਵਿੱਚ ਜਿੰਨੇ ਵੀ ਰਾਜਨੀਤਿਕ ਲੋਕ ਨੇ, ਅਲੱਗ-ਅਲੱਗ ਸਿਆਸੀ ਪਾਰਟੀਆਂ ਤੋਂ ਜਿਹੜੇ ਬਿਲੋਂਗ ਕਰਦੇ ਨੇ, ਸਭ ਤੋਂ ਇਮਾਨਦਾਰ ਜੇ ਛਵੀ, ਜੇ ਕਿਰਦਾਰ ਮੰਨਿਆ ਗਿਆ ਹੈ, ਉਹ ਹੈ Navjot Singh Sidhu ਦਾ। ਭਾਵੇਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਉਹਨਾਂ ਨੇ Congress ਪਾਰਟੀ ਦਾ ਸਮਰਥਨ ਨਹੀਂ ਕੀਤਾ, ਚੋਣ ਪ੍ਰਚਾਰ ਦੇ ਵਿੱਚ ਵੀ ਨਹੀਂ ਆਏ, ਕਿਆਸਾਂ ਲਗਾਈਆਂ ਜਾ ਰਹੀਆਂ ਸੀ ਲੋਕ ਸਭਾ ਦੇ ਦਿਨਾਂ ਜਦੋਂ ਚੋਣਾਂ ਚੱਲ ਰਹੀਆਂ ਸੀ ਕਿ ਸਿੱਧੂ ਸਾਹਿਬ ਨੇ ਜਿਹੜੇ ਉਹ ਜਲਦੀ ਤੋਂ ਜਲਦੀ ਜਿਹੜੇ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਨਗੇ ਅਤੇ ਚੋਣ ਪ੍ਰਚਾਰ ਕਰਨਗੇ, ਲੇਕਿਨ ਸਾਰਿਆਂ ਦੀਆਂ ਆਸਾਂ ਧਰੀਆਂ ਧਰਾਈਆਂ ਰਹਿ ਗਈਆਂ। ਇਸ ਦੇ ਬਾਵਜੂਦ ਵੀ Navjot Singh Sidhu ਨੇ ਜਿਹੜੇ ਉਹ ਆਪਣੀ ਪਾਰਟੀ ਦੇ ਵਿੱਚ ਬਰਕਰਾਰ ਨੇ। ਜੇ ਗੱਲ ਕਰੀਏ ਪਾਰਟੀ ਪ੍ਰਧਾਨ ਦੀ, ਰਾਜਾ ਵੜਿੰਗ ਜਿਹੜੇ ਨੇ ਉਹ ਪਾਰਟੀ ਪ੍ਰਧਾਨ ਵੀ ਨੇ ਅਤੇ ਹੁਣ ਨਵੇਂ ਬਣੇ ਸਾਂਸਦ ਵੀ ਨੇ, ਕਿਉਂਕਿ ਉਹਨਾਂ ਨੇ ਲੋਕ ਸਭਾ ਦੀ ਚੋਣ ਜਿੱਤੀ ਸੀ ਹਲਕਾ ਲੁਧਿਆਣਾ ਤੋਂ। ਉਹ ਸੰਸਦ ਦੇ ਵਿੱਚ ਬਿਜ਼ੀ ਹੋਣਗੇ, ਪ੍ਰਧਾਨਗੀ ਵੀ ਉਹਨਾਂ ਦੇ ਕੋਲ ਹੈ। ਲੇਕਿਨ ਗੱਲ ਕਰਦੇ ਹਾਂ ਪਰ ਮੁੱਖ ਮੰਤਰੀ, ਯਾਨੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਕਿਹੜਾ ਹੋਵੇਗਾ? ਰਾਜਾ ਵੜਿੰਗ ਹੋਵੇਗਾ, ਚਰਨਜੀਤ ਚੰਨੀ ਹੋਵੇਗਾ, ਸਰਦਾਰ ਪ੍ਰਤਾਪ ਸਿੰਘ ਬਾਜਵਾ ਹੋਵੇਗਾ ਕਿ ਜਿਹੜੇ ਬਿਲਕੁਲ ਸਾਇਲੈਂਟ ਰਹੇ ਨੇ ਲੋਕ ਸਭਾ ਦੀਆਂ ਚੋਣਾਂ 'ਚ Navjot Singh Sidhu ਹੋਵੇਗਾ? ਕਿਉਂਕਿ Navjot Singh Sidhu ਦੀ ਜਿਹੜੀ ਛਵੀ ਹੈ ਉਹ ਬੇਦਾਗ ਹੈ। ਉਹਦੀ ਛਵੀ ਤੇ, ਉਸ ਦੇ ਰਾਜਨੀਤਿਕ ਕੈਰੀਅਰ ਤੇ ਕੋਈ ਵੀ ਪੰਜਾਬ ਦਾ ਬੰਦਾ ਕਿੰਤੂ ਪਰੰਤੂ ਨਹੀਂ ਕਰ ਦਿੱਤਾ। ਪੰਜਾਬ ਦੀ ਗੱਲ ਤਾਂ ਬੜੀ ਦੂਰ ਹੈ, ਭਾਰਤ ਦਾ ਕੋਈ ਵੀ ਰਾਜਨੀਤਿਕ ਪਰਸਨ ਹੈ ਜਿਹੜਾ ਉਹ Navjot Singh Sidhu ਦੇ ਕੈਰੀਅਰ ਅਤੇ ਉਸ ਦੇ ਕੈਰੀਅਰ ਦੀ ਛਵੀ ਤੇ ਜਿਹੜਾ ਹੈ ਉਂਗਲੀ ਨਹੀਂ ਖੜੀ ਕਰ ਸਕਦਾ, ਕਿਉਂਕਿ ਹਮੇਸ਼ਾ ਉਹ ਇਮਾਨਦਾਰੀ ਦੀ ਗੱਲ ਕਰਦੇ ਨੇ, ਪੰਜਾਬ ਦੇ ਲੋਕਾਂ ਦੀ ਗੱਲ ਕਰਦੇ ਨੇ, ਹਮੇਸ਼ਾ ਹੀ, ਕਿਉਂਕਿ ਉਹ ਜ਼ਮੀਨ ਡਾਊਨ ਟੂ ਅਰਥ ਨੇ। ਲੇਕਿਨ ਹੁਣ ਇਹ ਦੱਸਿਆ ਜਾ ਰਿਹਾ ਹੈ, ਇੱਕ ਪਾਸੇ ਪ੍ਰਧਾਨ ਹੈ ਰਾਜਾ ਵੜਿੰਗ, ਇੱਕ ਪਾਸੇ ਚਰਨਜੀਤ ਚੰਨੀ ਹੈ, ਪ੍ਰਤਾਪ ਸਿੰਘ ਬਾਜਵਾ ਤੇ ਮੁੱਖ ਮੰਤਰੀ ਦਾ ਚਿਹਰਾ ਨਹੀਂ ਹੋਣਗੇ, ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਦੋ ਝੰਡੇ ਨੇ। ਇੱਕ ਝੰਡਾ ਹੈ ਭਾਰਤੀ ਜਨਤਾ ਪਾਰਟੀ ਦਾ, ਦੂਜਾ ਝੰਡਾ ਹੈ ਵਿਰੋਧੀ ਧਿਰ ਦੇ ਨੇਤਾ ਅਤੇ ਸੀਨੀਅਰ ਆਗੂ ਪ੍ਰਤਾਪ ਸਿੰਘ ਬਾਜਵਾ ਦਾ। ਇਸ ਲਈ ਇਹ ਜਿਹੜੀ ਪਾਰਟੀ ਹੈ ਉਸ ਨੂੰ ਪਤਾ ਹੈ ਕਿ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ, ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਮੁੱਖ ਮੰਤਰੀ ਨਹੀਂ ਬਣਾਇਆ ਜਾ ਸਕਦਾ। ਲੇਕਿਨ ਜੇ ਗੱਲ ਕਰੀਏ Navjot Singh Sidhu ਦੀ, Navjot Singh Sidhu ਨੂੰ ਹਾਲੇ ਵੀ ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ, ਸੋਨੀਆ ਗਾਂਧੀ ਅਤੇ ਮਨਮੋਹਨ ਸਿੰਘ ਪਿਆਰ ਕਰਦੇ ਨੇ। ਉਹਨਾਂ ਦੀਆਂ ਨਜ਼ਰਾਂ ਦੇ ਵਿੱਚ ਹਾਲੇ ਵੀ ਸੌ ਪਰਸੈਂਟ Navjot Singh Sidhu ਇਮਾਨਦਾਰ ਨੇ, ਉਹਨਾਂ ਦੀ ਛਵੀ ਬੇਦਾਗ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਮਿਲੀ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ Navjot Singh Sidhu ਮੁੱਖ ਮੰਤਰੀ ਦਾ ਚਿਹਰਾ ਹੋਵੇਗਾ ਪੰਜਾਬ ਦਾ। ਇਹ ਤੇ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਕਿ ਵਾਕਿਆ Congress ਪਾਰਟੀ ਨਵਜੋਤ ਸਿੱਧੂ ਤੇ ਮੁੱਖ ਮੰਤਰੀ ਵਾਲਾ ਪੱਤਾ ਖੇਡਦੀ ਹੈ ਜਾਂ ਨਹੀਂ। ਧੰਨਵਾਦ।